ਸਿੱਖ ਕੌਮ ਦੇ ਬੜੇ ਹੀ ਮਹਾਨ ਯੋਧੇ ਸ਼ਹੀਦ ਬਾਬਾ ਦੀਪ ਸਿੰਘ ਜੀ ਜ਼ਿੰਦਗੀ ਦਾ ਆਹ ਸੱਚ ਕੌਣ ਕੌਣ ਜਾਣਦਾ? ਹੋ ਸਕਦਾ ਬਹੁਤ ਸਾਰੇ ਸਿੱਖ ਬਾਬਾ ਦੀਪ ਸਿੰਘ ਜੀ ਨੂੰ ਇੱਕ ਸ਼ਹੀਦ ਹੀ ਮੰਨਦੇ ਹੋਣ ਜਾਂ ਉਹਨਾਂ ਦੇ ਸਥਾਨ ਤੇ ਨਤਮਸਤਕ ਹੋ ਕੇ ਇਹ ਸੋਚਦੇ ਹੋਣ ਕਿ ਅਸੀਂ ਬੜਾ ਵੱਡਾ ਕੰਮ ਕਰ ਲਿਆ। ਪਰ ਬਾਬਾ ਦੀਪ ਸਿੰਘ ਦੀ ਸ਼ਹਾਦਤ ਤੋਂ ਪਹਿਲਾਂ ਕੁਝ ਅਜਿਹਾ ਸੱਚ ਹੈ ਜਿਹੜਾ ਹਰ ਇੱਕ ਸਿੱਖ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ। ਤੁਹਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਜਾਣਦੇ ਨੇ ਕਿ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਜਿਹੜਾ ਹੈ ਉਹ 27 ਜਨਵਰੀ 1680 ਨੂੰ ਪਹੂਵਿੰਡ, ਜਿਹੜਾ ਕਿ ਤਰਨਤਾਰਨ ਦੇ ਵਿੱਚ ਪਿੰਡ ਹੈਗਾ, ਉਸ ਥਾਂ ਤੇ ਉਹਨਾਂ ਦਾ ਜਨਮ ਹੋਇਆ। ਉਹਨਾਂ ਦੀ ਮਾਤਾ ਜੀ ਦਾ ਨਾਂ ਜਿਊਣੀ ਜੀ ਅਤੇ ਪਿਤਾ ਜੀ ਦਾ ਨਾਂ ਭਗਤਾ ਜੀ ਸੀ। ਤੇ ਉਸ ਸਮੇਂ ਤੱਕ ਸਿੱਖ ਧਰਮ ਦੀ ਬਹੁਤ ਜ਼ਿਆਦਾ ਚਰਚਾ ਜਿਹੜੀ ਸੀ ਸ਼ੁਰੂ ਹੋ ਚੁੱਕੀ ਸੀ। ਤੇ ਬਾਬਾ ਦੀਪ ਸਿੰਘ ਜਿਹੜੇ ਸਨ, ਉਹਨਾਂ ਦਾ ਪਹਿਲਾ ਨਾਮ ਦੀਪ ਸਿੰਘ ਸੀ। ਭਾਈ ਬਾਅਦ ਚੋਂ ਲੱਗਾ, ਉਸ ਤੋਂ ਬਾਅਦ ਬਾਬਾ ਲੱਗਾ, ਫਿਰ ਸ਼ਹੀਦ ਸ਼ਬਦ ਲੱਗਾ। ਇਹ ਸਾਡੇ ਭੈਣ ਭਰਾਵਾਂ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਆ। ਤੇ ਬਾਬਾ ਦੀਪ ਸਿੰਘ ਜੀ ਜਿਹੜੇ ਸੀ ਅਨੰਦਪੁਰ ਜਾ ਕੇ ਵਸ ਗਏ ਜਾਂ ਉੱਥੇ ਚਲੇ ਗਏ, ਰਹਿਣ ਲੱਗ ਪਏ। ਤੇ ਉੱਥੇ ਰਹਿੰਦਿਆਂ ਹੀ ਉਹਨਾਂ ਨੇ ਸਤਿਕਾਰਯੋਗ ਮਾਨਮੱਤੀ ਸ਼ਖਸੀਅਤ ਭਾਈ ਮਨੀ ਸਿੰਘ ਜੀ ਤੋਂ ਗੁਰਬਾਣੀ ਪੜ੍ਹਨੀ ਲਿਖਣੀ ਸਿੱਖੀ। ਤਾਂ ਉੱਥੇ ਰਹਿੰਦਿਆਂ ਹੀ ਫਿਰ ਉਹਨਾਂ ਨੇ ਅੰਮ੍ਰਿਤਪਾਨ ਵੀ ਕੀਤਾ। ਇਵੇਂ ਸਹਿਜੇ ਸਹਿਜੇ ਉਹ ਵੱਡੇ ਹੁੰਦੇ ਗਏ, ਸਮਾਂ ਆਪਣੀ ਚਾਲ ਚੱਲਦਾ ਗਿਆ। ਤੇ ਫਿਰ ਜਦੋਂ ਹਿੰਦੂ ਪਹਾੜੀ ਰਾਜਿਆਂ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਲਿਆ, ਤੇ ਫਿਰ ਬਾਬਾ ਦੀਪ ਸਿੰਘ ਜੀ ਜਿਹੜੇ ਹੀ 2 ਕੁ ਸਾਲ ਪਹਿਲਾਂ ਵਾਪਸ ਆ ਗਏ ਸਨ ਜਾਂ ਗੁਰੂ ਸਾਹਿਬ ਨੇ ਘੱਲ ਦਿੱਤਾ ਸੀ ਜਾਂ ਕੋਈ ਵੀ ਕਾਰਨ ਲਾ ਲਓ, ਤੇ ਫਿਰ ਬਾਬਾ ਦੀਪ ਸਿੰਘ ਇੱਥੇ ਆਪਣੇ ਪਿੰਡ ਰਹੇ। ਤੇ ਜਦੋਂ ਬਾਬਾ ਦੀਪ ਸਿੰਘ ਨੂੰ ਸਾਰੀ ਗੱਲ ਦਾ ਪਤਾ ਲੱਗਾ ਤੇ ਫਿਰ ਬਾਬਾ ਦੀਪ ਸਿੰਘ ਜਿਹੜੇ ਹੀ ਵਾਪਸ ਗਏ। ਤੇ ਜਦੋਂ ਵਾਪਸ ਗਏ ਤਾਂ ਉਸ ਸਮੇਂ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਤੋਂ ਹੁੰਦੇ ਹੋਏ, ਮਾਛੀਵਾੜਾ ਤੋਂ ਹੁੰਦੇ ਹੋਏ, ਜਿਹੜੇ ਸੀ ਮੁਕਤਸਰ ਦੀ ਜੰਗ ਤੋਂ ਹੁੰਦੇ ਹੋਏ, ਫਿਰ ਜਿਹੜੇ ਸੀ ਤਲਵੰਡੀ ਸਾਬੋ ਬਠਿੰਡਾ ਪਹੁੰਚ ਗਏ ਸਨ। ਉਸ ਸਥਾਨ ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹਨਾਂ ਸਿੰਘਾਂ ਦੀ ਡਿਊਟੀ ਲਾਈ, ਬਾਬਾ ਦੀਪ ਸਿੰਘ ਜੀ ਦੀ, ਭਾਈ ਮਨੀ ਸਿੰਘ ਜੀ ਤੇ ਹੋਰ ਸਿੱਖਾਂ ਦੀ, ਕਿ ਜਾਓ ਤੁਸੀਂ ਜਲੰਧਰ ਦੇ ਲਾਗੇ ਕਰਤਾਰਪੁਰ ਜਿਹੜਾ ਆ ਧੀਰ ਮੱਲੀਏ, ਉਹਨਾਂ ਦੇ ਕੋਲੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਲੈ ਕੇ ਆਓ, ਬਾਣੀ ਦਾ ਉਤਾਰਾ ਕਰਨਾ ਹੈ। ਫਿਰ ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ ਤੇ ਹੋਰ ਸਿੰਘ ਇੱਥੇ ਪਹੁੰਚੇ ਤੇ ਇੱਥੇ ਜਿਹੜਾ ਧੀਰ ਮੱਲੀਆਂ ਦਾ ਪਰਿਵਾਰ ਸੀ, ਜੋ ਅੱਜ ਵੀ ਥੰਮ੍ਹ ਸਾਹਿਬ ਗੁਰਦੁਆਰਾ ਦੇ ਪਿਛਲੇ ਪਾਸੇ ਰਹਿੰਦਾ ਆ, ਉਹਨਾਂ ਨੇ ਕਿਹਾ ਕਿ ਜੇ ਤੁਹਾਡੇ ਗੁਰੂ 'ਚ ਇੰਨੀ ਹੀ ਸ਼ਕਤੀ ਆ ਤਾਂ ਬਾਣੀ ਆਪ ਲਿਖ ਲਵੇ। ਜਦੋਂ ਇਹ ਸ਼ਬਦ ਜਾ ਕੇ ਗੁਰੂ ਮਹਾਰਾਜ ਨੂੰ ਦੱਸੇ ਗਏ ਤਾਂ ਗੁਰੂ ਮਹਾਰਾਜ ਨੇ ਕਿਹਾ, ਕੋਈ ਗੱਲ ਨਹੀਂ, ਆਪਾਂ ਬਾਣੀ ਜਿਹੜੀ ਆ ਦੁਬਾਰਾ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਰਚਿਤ ਕੀਤੀ ਜਾਵੇਗੀ। ਤਾਂ ਤੁਸੀਂ ਸਭ ਜਾਣਦੇ ਹੋ ਤਲਵੰਡੀ ਸਾਬੋ ਬਠਿੰਡੇ ਜਦੋਂ ਆਪਾਂ ਤਖਤ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਹਾਂ ਤਾਂ ਉਹਦੇ ਬਿਲਕੁਲ ਹੀ ਜਾਂਦਿਆਂ ਸੱਜੇ ਪਾਸੇ ਗੁਰਦੁਆਰਾ ਆਉਂਦਾ ਲਿਖਣਸਰ ਸਾਹਿਬ, ਲਿਖਣਸਰ ਸਾਹਿਬ। ਉਸ ਥਾਂ ਤੇ ਭਾਈ ਮਨੀ ਸਿੰਘ ਜੀ ਦੀ ਡਿਊਟੀ ਤੇ ਭਾਈ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਡਿਊਟੀ ਲਾਈ ਗਈ ਕਿ ਤੁਸੀਂ ਇੱਥੇ ਬਾਣੀ ਦਾ ਲਿਖਣਾ ਆ, ਕਿਉਂਕਿ ਬਾਬਾ ਦੀਪ ਸਿੰਘ ਦੀ ਡਿਊਟੀ ਲਾਈ ਗਈ ਸੀ ਕਿ ਤੁਸੀਂ ਕਲਮਾਂ ਘੜਨੀਆਂ ਨੇ ਤੇ ਭਾਈ ਮਨੀ ਸਿੰਘ ਦੀ ਡਿਊਟੀ ਲਾਈ ਗਈ ਕਿ ਤੁਸੀਂ ਗੁਰਬਾਣੀ ਨੂੰ ਲਿਖਣਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਰੋਜ਼ ਬਾਣੀ ਜਿਹੜੀ ਸੀ ਉਹ ਸਮਾਗਮ ਦੇ ਵਿੱਚ, ਸਤਸੰਗ ਦੇ ਵਿੱਚ ਉਚਾਰਦੇ ਤੇ ਉਹ ਫਿਰ ਭਾਈ ਮਨੀ ਸਿੰਘ ਜਿਹੜੇ ਸੀ ਉਹ ਲਿਖੀ ਜਾਂਦੇ, ਬਾਬਾ ਦੀਪ ਸਿੰਘ ਜੀ ਬੋਲੀ ਜਾਂਦੇ। ਜਿਹੜੀ ਕਲਮ ਇੱਕ ਵਾਰੀ ਲਿਖਿਆ ਜਾਂਦਾ ਸੀ, ਉਹਨੂੰ ਦੁਬਾਰਾ ਨਹੀਂ ਸੀ ਘੜਿਆ ਜਾਂਦਾ। ਫਿਰ ਜਦੋਂ ਇਵੇਂ ਕਰਕੇ ਸਾਰਾ ਗੁਰੂ ਗ੍ਰੰਥ ਸਾਹਿਬ ਜੀ ਦਾ ਉਤਾਰਾ ਹੋਇਆ, ਪੰਜ ਗੁਰੂ ਗ੍ਰੰਥ ਸਾਹਿਬ ਜੀ ਦੇ ਉਤਾਰੇ ਕੀਤੇ ਗਏ। ਉਸ ਤੋਂ ਬਾਅਦ ਫਿਰ ਜਦੋਂ ਸਿੱਖ ਮਿਸਲਾਂ ਹੋਂਦ 'ਚ ਆਈਆਂ ਤੇ ਤੁਸੀਂ ਸਭ ਜਾਣਦੇ ਹੋ ਕਿ ਜਿਹੜੀ ਸ਼ਹੀਦ ਮਿਸਲ ਆਈ ਆ ਜਾਂ ਨਿਹੰਗ ਸਿੰਘ ਮਿਸਲ ਸੀ, ਉਹਦੇ ਮੁਖੀ ਸ਼ਹੀਦ ਬਾਬਾ ਦੀਪ ਸਿੰਘ ਜੀ ਸਨ। ਤੇ ਵੀ ਛੋਟੇ ਘੱਲੂਘਾਰੇ ਦੇ ਵਿੱਚ ਜੋ ਕਾਹਨੂੰਵਾਲ ਸੰਭ ਦੇ ਵਿੱਚ ਹੋਇਆ ਲਖਪਤ ਰਾਏ ਦੇ ਕਾਰਨ, ਤੁਸੀਂ ਸਭ ਜਾਣਦੇ ਹੋ ਜਸਪਤ ਰਾਏ ਤੇ ਲਖਪਤ ਰਾਏ ਦੋ ਭਰਾ ਸਨ ਤੇ ਉਹਨਾਂ 'ਚ ਜਿਹੜਾ ਜਸਪਤ ਰਾਏ ਸੀ ਉਹ ਮਾਰਿਆ ਗਿਆ ਸੀ, ਉਹ ਮਾੜੀਆਂ ਹਰਕਤਾਂ ਕਰਦਾ ਸੀ ਸਿੱਖਾਂ ਦੇ ਨਾਲ। ਫਿਰ ਲਖਪਤ ਰਾਏ ਨੇ ਕਿਹਾ ਸੀ ਭਰੇ ਬਾਜ਼ਾਰ 'ਚ ਲਾਹੌਰ ਦੇ ਵਿੱਚ ਕਿ ਮੈਂ ਓਨਾ ਚਿਰ ਸਿਰ ਤੇ ਪੱਗ ਨਹੀਂ ਬੰਨ੍ਹਣੀ ਜਿੰਨਾ ਚਿਰ ਮੈਂ ਸਾਰੇ ਸਿੱਖਾਂ ਦਾ ਮਲੀਆਮੇਟ ਨਹੀਂ ਕਰ ਦਿੰਦਾ, ਮੈਂ ਘੱਲੂਘਾਰਾ ਨਹੀਂ ਕਰ ਦਿੰਦਾ। ਫਿਰ ਲਖਪਤ ਰਾਏ, ਯਹੀਆ ਖਾਂ ਅਤੇ ਹੋਰ ਬਹੁਤ ਸਾਰੇ ਲੋਕਾਂ ਨੇ ਕਾਹਨੂੰਵਾਲ ਦੀ ਛੰਭ ਵਿੱਚ ਸਿੱਖਾਂ ਤੇ ਘੇਰਾ ਪਾਇਆ। ਉਸ ਘੇਰੇ ਦੇ ਵਿੱਚ ਸ਼ਹੀਦ ਭਾਈ ਸੁੱਖਾ ਸਿੰਘ ਜੀ ਜਿਹੜੇ ਸਨ ਮਾੜੀ ਕੰਬੋਕੇ, ਉਹ ਵੀ ਵਿੱਚ ਸਨ, ਬਾਬਾ ਦੀਪ ਸਿੰਘ ਜੀ ਤੇ ਨਵਾਬ ਕਪੂਰ ਸਿੰਘ ਜੀ ਅਤੇ ਹੋਰ ਬਹੁਤ ਸਾਰੇ ਯੋਧੇ। ਤੇ ਇਹ ਜਿਹੜੇ ਸਾਰੇ ਸੀ, ਇਹਨਾਂ ਨੇ ਸਿੱਖ ਕੌਮ ਦੀ ਅਗਵਾਈ ਕੀਤੀ। ਫਿਰ ਇਹ ਜਿਹੜੀ ਸੀ ਇਹਦੇ ਵਿੱਚ ਜਸਪਤ ਰਾਏ, ਜਿਹੜਾ ਲਖਪਤ ਰਾਏ ਸੀ, ਉਹ ਮਾਰਿਆ ਗਿਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਉਹਦਾ ਕੀ ਹਾਲ ਮੁੜ ਕੇ ਸਿੱਖਾਂ ਨੇ ਕੀਤਾ, ਉਹਨੂੰ ਮੁੱਲ ਖਰੀਦ ਕੇ ਉਹਨੂੰ ਗੰਦੇ ਕੀੜੇ, ਨਾਲੀ ਦਾ ਕੀੜਾ ਕਿਹਾ ਗਿਆ। ਇਹੋ ਜਿਹੇ ਬਹੁਤ ਕੁਝ ਹੋਇਆ। ਇਵੇਂ ਸਮਾਂ ਗੁਜ਼ਰਦਾ ਗਿਆ। ਫਿਰ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤਲਵੰਡੀ ਸਾਬੋ ਦੇ ਇਹ ਬਾਬਾ ਦੀਪ ਸਿੰਘ ਨੂੰ ਜਥੇਦਾਰ ਨਿਯੁਕਤ ਕਰ ਦਿੱਤਾ, ਤਲਵੰਡੀ ਸਾਬੋ ਬਠਿੰਡਾ ਦਾ। ਉਸ ਤੋਂ ਬਾਅਦ ਜਿਹੜਾ ਸੀ ਫਿਰ ਜਦੋਂ ਲਾਹੌਰ ਸਰਕਾਰ ਨੇ ਜਦੋਂ ਸੀ ਅਬਦਾਲੀ ਹੁਣਾਂ ਦਾ ਆ ਗਿਆ ਸਮਾਂ 1756 ਦਾ, 1756 ਦੇ ਵਿੱਚ ਜਿਹੜਾ ਸੀ ਉਹਨਾਂ ਆ ਕੇ ਸਿੱਖਾਂ ਤੇ ਬਹੁਤ ਵੱਡੇ ਹਮਲੇ ਕੀਤੇ। ਤੁਸੀਂ ਸਭ ਜਾਣਦੇ ਹੋ ਕਿਉਂਕਿ ਜਿਹੜਾ ਅਬਦਾਲੀ ਸੀ ਉਹਨੇ ਬਹੁਤ ਸਾਰੀਆਂ ਹਿੰਦੂ ਕੁੜੀਆਂ ਨੂੰ ਜਦੋਂ ਖੜ ਰਿਹਾ ਸੀ ਤੇ ਬਾਬਾ ਦੀਪ ਸਿੰਘ ਜਿਹੜੇ ਸੀ ਉਹਨਾਂ ਕੁੜੀਆਂ ਨੂੰ ਛੁਡਾ ਕੇ ਤੇ ਵਾਪਸ ਲੈ ਆਏ ਸਨ ਤੇ ਬਹੁਤ ਸਾਰਾ ਉਹਨਾਂ ਨੁਕਸਾਨ ਕੀਤਾ ਸੀ ਮੁਗਲ ਹਕੂਮਤ ਦਾ, ਅਫਗਾਨੀ ਸਰਕਾਰ ਦਾ ਆਪਾਂ ਕਹਿ ਸਕਦੇ ਹਾਂ। ਫਿਰ ਕਿਹਾ ਜਾਂਦਾ, ਇਤਿਹਾਸ ਦੇ ਪੰਨੇ ਇਹ ਦੱਸਦੇ ਨੇ ਕਿ ਜਦੋਂ ਇੰਨਾ ਨੁਕਸਾਨ ਕੀਤਾ ਤੇ ਉਹ ਅਬਦਾਲੀ ਨੂੰ ਬੜਾ ਭੂਤਰਿਆ ਸੀ, ਬੜਾ ਗੁੱਸੇ ਚੜ੍ਹਿਆ ਤੇ ਉਹਨੇ ਆਪਣੇ ਮੁੰਡੇ ਨੂੰ, ਤੈਮੂਰ ਨੂੰ, ਲਾਹੌਰ ਦਾ ਜਿਹੜਾ ਸੀ ਨਿਯੁਕਤ ਕਰਤਾ, ਗਵਰਨਰ ਲਾ ਲਓ, ਰਾਜਾ ਲਾ ਲਓ, ਕੁਛ ਵੀ ਕਹਿ ਲਓ। ਉਸ ਤੋਂ ਬਾਅਦ ਜਿਹੜਾ ਸੀ ਤੈਮੂਰ ਨੇ ਯਹੀਆ ਖਾਂ, ਜਹਾਨ ਖਾਂ, ਕਈ ਜਹਾਨ ਖਾਂ ਬੋਲਦੇ ਆ, ਕਈ ਜਮਾਲ ਖਾਂ ਬੋਲਦੇ ਆ। ਇਹ ਜਿਹੜੇ ਸੀ ਜਰਨੈਲ ਸਨ, ਮਤਲਬ ਅਫਗਾਨੀਆਂ ਦੇ ਬਹੁਤ ਬਹਾਦਰ। ਤੇ ਜਦੋਂ ਇਹਨਾਂ ਨੇ ਸੱਚਖੰਡ ਦਰਬਾਰ ਸਾਹਿਬ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਤੇ ਫਿਰ ਬਾਬਾ ਦੀਪ ਸਿੰਘ ਜੀ 500 ਜਥੇ ਨੂੰ ਲੈ ਕੇ ਤਲਵੰਡੀ ਸਾਬੋ ਤੋਂ ਸੱਚਖੰਡ ਦਰਬਾਰ ਸਾਹਿਬ ਨੂੰ ਚੱਲ ਪਏ, ਅਰਦਾਸ ਕਰਕੇ ਕਿ ਮੈਂ ਆਪਣਾ ਸਿਰ ਜਿਹੜਾ ਵਾ ਭੇਟ ਕਰ ਦਵਾਂਗਾ, ਸੱਚਖੰਡ ਦਰਬਾਰ ਸਾਹਿਬ ਦੀ ਅਣਖ ਅਤੇ ਗੈਰਤ ਨੂੰ ਸਮਰਪਿਤ ਕਰ ਦਵਾਂਗਾ। ਕਿਹਾ ਜਾਂਦਾ ਕਿ ਜਦੋਂ ਬਾਬਾ ਦੀਪ ਸਿੰਘ ਜੀ ਬਠਿੰਡੇ ਤੋਂ ਚੱਲੇ ਤੇ ਚੱਲਦਿਆਂ ਚੱਲਦਿਆਂ ਉਹਨਾਂ ਦੇ ਜਥੇ 'ਚ ਕਰੀਬ 5000 ਸਿੰਘ ਜਿਹੜੇ ਸੀ ਇਕੱਠੇ ਹੋ ਗਏ। ਜਦੋਂ ਇੱਥੋਂ ਤੱਕ 5000 ਸਿੰਘਾਂ ਦੇ ਨਾਲ ਜਦੋਂ ਨਜ਼ਦੀਕ ਅੰਮ੍ਰਿਤਸਰ ਤੋਂ ਕੁਝ ਦੂਰੀ ਤੇ ਇਕੱਠੇ ਹੋਏ, ਜਿੱਥੇ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਆ, ਜਿੱਥੇ ਗੁਰਦੁਆਰਾ ਲਕੀਰ ਸਾਹਿਬ ਵੀ ਸੁਸ਼ੋਭਿਤ ਆ। ਤਾਂ ਉਸ ਸਥਾਨ ਤੇ ਆ ਕੇ ਫਿਰ ਜਦੋਂ ਅਸੀਂ ਉਹ ਲਾਹੌਰ ਦੀ ਜਿਹੜੀ ਫੌਜ ਸੀ, ਚਾਹੇ ਜਮਾਲ ਖਾਂ ਕਹਿ ਲਈਏ, ਚਾਹੇ ਜਹਾਨ ਖਾਂ ਕਹਿ ਲਈਏ, ਇਹ ਵੀ ਆਪਣੀ ਫੌਜ ਨਾਲ 35,000 ਨਾਲ ਆ ਗਿਆ। ਤੇ ਬਾਬਾ ਦੀਪ ਸਿੰਘ ਜੀ ਕੋਲ ਕਰੀਬ ਕਿਹਾ ਜਾਂਦਾ 5 ਤੋਂ 10,000 ਸਿੰਘ ਇਕੱਠੇ ਹੋ ਗਏ ਸਨ। ਤੇ ਇਸ ਤਰ੍ਹਾਂ ਫਿਰ ਉੱਥੇ ਜੰਗ ਹੁੰਦੀ ਆ ਤੇ ਜੰਗ ਦੇ ਵਿੱਚ ਕੀ ਹੁੰਦਾ ਕਿ ਆਹਮੋ ਸਾਹਮਣੀ ਵਾਰ ਹੋ ਜਾਂਦਾ ਆ। ਇਤਿਹਾਸ ਦੇ ਪੰਨੇ ਇਹ ਕਹਿੰਦੇ ਨੇ, ਜਹਾਨ ਖਾਂ ਵੀ ਮਾਰਿਆ ਜਾਂਦਾ ਆ ਤੇ ਬਾਬਾ ਦੀਪ ਸਿੰਘ ਜੀ ਦਾ ਸੀਸ ਤਲੀ ਤੋਂ ਥੱਲੇ ਚਲ ਜਾਂਦਾ। ਤੇ ਕਿਹਾ ਜਾਂਦਾ ਕਿ ਉੱਥੇ ਇੱਕ ਲਾਗੇ ਸਿੰਘ ਖੜ੍ਹਾ ਸੀ, ਭਾਈ ਦਿਆਲਾ ਸਿੰਘ ਜੀ। ਉਹਨਾਂ ਨੇ ਬਾਬਾ ਦੀਪ ਸਿੰਘ ਜੀ ਨੂੰ ਕਿਹਾ ਕਿ ਤੁਸੀਂ ਤੇ ਅਰਦਾਸ ਕਰਕੇ ਚੱਲੇ ਹੋ ਕਿ ਮੈਂ ਸੀਸ ਆਪਣਾ ਜਿਹੜਾ ਵਾ ਸੱਚਖੰਡ ਦਰਬਾਰ ਸਾਹਿਬ ਭੇਟ ਕਰਨਾ, ਤੇ ਹੁਣ ਕੀ ਹੋਵੇਗਾ? ਤੇ ਕਿਹਾ ਜਾਂਦਾ ਕਿ ਇਤਿਹਾਸ ਦੇ ਪੰਨੇ ਕਿ ਬਾਬਾ ਦੀਪ ਸਿੰਘ ਜੀ ਨੇ ਸਿਰ ਜਿਹੜਾ ਸੀ ਤਲੀ ਤੇ ਰੱਖਦਿਆਂ ਹੋਇਆਂ ਜਦੋਂ ਲੜਨਾ ਸ਼ੁਰੂ ਕੀਤਾ ਤੇ ਜਿਹੜੀ ਅਫਗਾਨੀ ਫੌਜ ਸੀ, ਉਹਨਾਂ 'ਚ ਹਫੜਾ ਦਫੜੀ ਮੱਚ ਗਈ, ਭੱਜ ਗਈ। ਤਾਂ ਇਸ ਤਰ੍ਹਾਂ ਕਰਦਿਆਂ ਕਰਦਿਆਂ ਫਿਰ ਬਾਬਾ ਦੀਪ ਸਿੰਘ ਜੀ ਆਪਣਾ ਸੀਸ ਜਿਹੜਾ ਸੀ ਸੱਚਖੰਡ ਦਰਬਾਰ ਸਾਹਿਬ ਦੀ ਪਰਕਰਮਾ ਦੇ ਵਿੱਚ ਭੇਟ ਕੀਤਾ ਗਿਆ, ਜਿੱਥੇ ਅੱਜ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਇਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਦੀ ਇੱਕ ਵੱਡੀ ਸ਼ਹਾਦਤ ਹੋਈ। ਕੋਈ 11 ਨਵੰਬਰ ਬੋਲਦਾ, ਕੋਈ 12, ਕੋਈ 13, ਕੋਈ 15। ਚਲੋ, ਬਹੁਤ ਸਾਰੇ ਭੈਣ ਭਰਾ 15 ਨਵੰਬਰ ਨੂੰ ਹੀ ਮਨਾਉਣ ਲੱਗ ਪਏ ਨੇ। ਦਿਨ ਦਾ ਕੋਈ ਗੱਲ ਨਹੀਂ, ਲੇਕਿਨ ਨੇੜੇ ਤੇੜੇ ਹੋਣ ਕਰਕੇ ਆਪਾਂ ਇਹਨੂੰ 15 ਨਵੰਬਰ ਹੀ ਕਹਿ ਸਕਦੇ ਹਾਂ। 1757 ਜਾਂ 56 ਦਾ ਦਿਨ ਆਪਾਂ ਮੰਨ ਸਕਦੇ ਹਾਂ ਕਿ 1757 ਦੇ ਵਿੱਚ ਬਾਬਾ ਦੀਪ ਸਿੰਘ ਦੀ ਸ਼ਹਾਦਤ ਹੋ ਗਈ। ਬਾਬਾ ਦੀਪ ਸਿੰਘ ਜਿਹੜੇ ਸਨ, ਇੱਕ ਬੜੇ ਮਹਾਨ ਯੋਧੇ ਤੇ ਬੜੇ ਕੌਮ ਦੇ ਅਣਖੀ ਤੇ ਦਲੇਰ ਇਨਸਾਨ ਸਨ, ਜਿਸ ਕਰਕੇ ਅਸੀਂ ਬਾਬਾ ਦੀਪ ਸਿੰਘ ਨੂੰ ਅੱਜ ਦੇ ਦਿਨ ਆਪਣੇ ਵੱਲੋਂ ਸ਼ਰਧਾ ਭਾਵਨਾ ਦੇ ਫੁੱਲ ਭੇਟ ਕਰਦੇ ਹਾਂ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।